ਸਤਿ ਸ਼੍ਰੀ ਅਕਾਲ ਦੋਸਤੋ, Struggle Life News ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਲੈ ਕੇ ਹਾਜ਼ਰ ਹਾਂ ਅੱਜ 8736 ਅਧਿਆਪਕਾਂ ਦੀ ਕਹਾਣੀ। ਸਰਕਾਰ ਨੇ ਉਹਨਾਂ ਨੂੰ ਕਿਵੇਂ ਪੱਕੇ ਕੀਤਾ, ਆਓ ਸੁਣਦੇ ਹਾਂ ਇੱਕ ਰਿਪੋਰਟ ਦੇ ਜ਼ਰੀਏ। 8736 ਅਧਿਆਪਕ ਉਹ ਜਥੇਬੰਦੀ ਹੈ ਜਿਨ੍ਹਾਂ ਦਾ ਐਲਾਨ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ 5 ਸਤੰਬਰ 2022 ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਤੋਂ ਕੀਤਾ ਸੀ, ਜਿਸ ਵਿੱਚ 5400 ਦੇ ਲਗਭਗ ਸਿੱਖਿਆ ਪ੍ਰੋਵਾਈਡਰ ਦੀ ਗਿਣਤੀ, 1100 ਦੇ ਲਗਭਗ IE volunteer, ਕੁਛ ਕੁ ਸਾਥੀ IRT ਦੇ ਅਤੇ ਦਫ਼ਤਰੀ ਕਰਮਚਾਰੀ ਆਉਂਦੇ ਸੀ। ਐਲਾਨ ਤੋਂ ਬਾਅਦ ਇਹਨਾਂ ਜਥੇਬੰਦੀਆਂ ਦੇ ਆਗੂਆਂ ਦੁਆਰਾ ਸਿੱਖਿਆ ਮੰਤਰੀ ਤੇ ਮਾਣਯੋਗ ਮੁੱਖ ਮੰਤਰੀ ਜੀ ਨਾਲ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਬਰਫੀਆਂ ਅਤੇ ਲੱਡੂ ਵੀ ਖਵਾਏ ਗਏ, ਜਿਨ੍ਹਾਂ ਦੇ ਫਲੈਕਸ ਬੋਰਡ ਵੀ ਹਿਮਾਚਲ, ਗੁਜਰਾਤ, ਹਰਿਆਣਾ, ਰਾਜਸਥਾਨ ਤੱਕ ਲੱਗੇ। ਅੰਤ ਵਿੱਚ ਮਈ ਮਹੀਨੇ ਵਿੱਚ ਜਦੋਂ ਆਗੂਆਂ ਦੀਆਂ ਮੀਟਿੰਗਾਂ ਸਰਕਾਰ ਨਾਲ ਹੋਈਆਂ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਉਹਨਾਂ ਨੂੰ ਪੱਕੇ ਨਾ ਕਰਕੇ ਸਿਰਫ ਤਨਖਾਹ ਵਾਧਾ ਹੀ ਦਿੱਤਾ ਜਾ ਰਿਹਾ ਹੈ, ਜਿਸ ਤੋਂ ਬਾਅਦ ਸਿੱਖਿਆ ਪ੍ਰੋਵਾਈਡਰ ਜਥੇਬੰਦੀ ਨੇ ਸਰਕਾਰ ਖਿਲਾਫ ਵਿਦਰੋਹ ਸ਼ੁਰੂ ਕਰ ਦਿੱਤਾ ਅਤੇ ਆਪਣਾ ਸੰਘਰਸ਼ ਕਰਨ ਦਾ ਐਲਾਨ ਕਰ ਦਿੱਤਾ। ਇਸ ਸੰਘਰਸ਼ ਦਾ ਫਾਇਦਾ ਕੁਝ ਕੁ ਜਥੇਬੰਦੀਆਂ ਦੇ ਨਕਾਰੇ ਬੰਦਿਆਂ ਵੱਲੋਂ ਚੁੱਕਿਆ ਗਿਆ। ਉਹ ਸਰਕਾਰ ਦੀ ਝੋਲੀ ਵਿੱਚ ਜਾ ਕੇ ਬੈਠ ਗਏ ਤੇ ਆਪਣਾ ਗਵਾ ਚੁੱਕਿਆ ਨਾਮ ਬਣਾਉਣ ਦੀ ਖਾਤਰ ਉਹਨਾਂ ਨੇ ਸਰਕਾਰ ਦੇ ਨਾਲ ਹੱਥ ਮਿਲਾ ਲਵੇ। ਦੂਜੇ ਪਾਸੇ Manpreet moga ਦੀ ਅਗਵਾਈ ਵਾਲੀ ਟੀਮ ਨੇ 13 ਜੂਨ ਤੋਂ ਸਰਕਾਰ ਖਿਲਾਫ ਜੰਗ ਛੇੜ ਦਿੱਤੀ। ਸਰਕਾਰ ਨੇ ਕਾਹਲੀ ਕਰਦਿਆਂ ਜੋ ਆਰਡਰ ਜਨਵਰੀ 2024 ਵਿੱਚ ਦੇਣੇ ਸੀ, ਉਹ 28 ਜੁਲਾਈ ਨੂੰ ਇੱਕ ਵੱਡਾ ਪ੍ਰੋਗਰਾਮ ਰੱਖ ਕੇ ਦੇ ਦਿੱਤੇ। ਪਰ ਉਹਨਾਂ ਆਰਡਰਾਂ ਵਿੱਚ ਵੀ ਕੁਛ ਖਾਸ ਨਹੀਂ ਸੀ, ਸਿਰਫ ਦਾ ਸਿਰਫ ਇੱਕ ਤਨਖਾਹ ਵਾਧਾ ਹੀ ਨਿਕਲਿਆ ਜਾਂ ਸਿਰਫ 5% ਇੰਕਰੀਮੈਂਟ। ਉਹ ਵੀ ਬਹੁਤ ਸਾਰੇ ਦਫ਼ਤਰੀ ਕਰਮਚਾਰੀ ਕਹਿੰਦੇ ਹਨ ਕਿ ਉਹਨਾਂ ਨੂੰ ਹਜੇ ਤੱਕ ਕੋਈ ਵੀ ਇੰਕਰੀਮੈਂਟ ਨਹੀਂ ਮਿਲਿਆ। ਇੱਕ ਪਾਸੇ ਇੰਦਰਜੀਤ ਮਾਨਸਾ 8736 ਜਥੇਬੰਦੀ ਦਾ ਲੀਡਰ ਹੋਣ ਦੇ ਨਾਤੇ ਲੋਕਾਂ ਨੂੰ ਜਗਾਉਣਾ ਸ਼ੁਰੂ ਕਰ ਦਿੰਦਾ ਹੈ। ਉਹ ਆਪਣੀਆਂ ਹਰ ਵੀਡੀਓ ਵਿੱਚ ਦੱਸਦਾ ਹੈ ਕਿ ਭਾਈ ਤੁਸੀਂ ਪੱਕੇ ਨਹੀਂ ਹੋਏ, ਅਜੇ ਵੀ ਕੱਚੇ ਹੋ, ਸਰਕਾਰ ਨੇ ਤੁਹਾਨੂੰ ਬੇਵਕੂਫ ਬਣਾਇਆ ਹੈ, ਨਾ ਤੁਹਾਨੂੰ ਪੇ ਸਕੇਲ ਦਿੱਤਾ ਹੈ, ਨਾ ਮੈਡੀਕਲ ਭੱਤਾ ਦਿੱਤਾ ਹੈ, ਨਾ ਹੀ ਹੋਰ ਜੋ ਇੱਕ ਪੱਕੇ ਮੁਲਾਜ਼ਮ ਨੂੰ ਭੱਤੇ ਮਿਲਦੇ ਹਨ, ਉਹ ਤੁਹਾਡੇ 'ਤੇ ਕੁਛ ਵੀ ਲਾਗੂ ਨਹੀਂ ਹੋਇਆ ਹੈ। ਪਰ ਇਸ 'ਤੇ ਦੂਜੇ ਪਾਸੇ ਹੀ ਉਹਨਾਂ ਦੇ ਸਰਕਾਰ ਪੱਖੀ ਲੀਡਰ ਲੋਕਾਂ ਨੂੰ ਗੁੰਮਰਾਹ ਕਰਨ ਵਿੱਚ ਲੱਗੇ ਰਹੇ। ਉਹਨਾਂ ਨੂੰ ਕਹਿੰਦੇ ਰਹੇ ਚੁੱਪ ਕਰ ਜਾਓ, ਸਰਕਾਰ ਆਪਾਂ ਨੂੰ ਸਾਰਾ ਕੁਝ ਦੇਵੇਗੀ। ਨਤੀਜਾ 6 ਮਹੀਨੇ ਬੀਤ ਜਾਣ ਤੋਂ ਬਾਅਦ ਵੀ ਅਜੇ ਤੱਕ ਉਹਨਾਂ ਦੇ ਕੋਈ ਵੀ CSR rule ਲਾਗੂ ਨਹੀਂ ਹੋਇਆ। ਨਤੀਜਾ ਤੁਹਾਡੇ ਸਾਹਮਣੇ ਆ। ਜੇਕਰ ਸਰਕਾਰ ਨੇ ਦੇਣਾ ਹੀ ਹੁੰਦਾ ਤਾਂ 28 ਜੁਲਾਈ ਨੂੰ ਹੀ ਦੇ ਦੇਣਾ ਸੀ। ਜਦੋਂ ਇੰਦਰਜੀਤ ਸਿੰਘ ਮਾਨਸਾ ਨਾਲ ਇਸ ਸੰਘਰਸ਼ ਸੰਬੰਧੀ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜਿੰਨਾ ਟਾਈਮ ਸਰਕਾਰ ਪੇ ਸਕੇਲ ਲਾਗੂ ਨਹੀਂ ਕਰਦੀ, ਉਹ ਉਨਾ ਟਾਈਮ ਟੈਂਕੀ ਤੇ ਡਟਿਆ ਰਹੇਗਾ ਤੇ ਸੰਘਰਸ਼ ਨੂੰ ਜਾਰੀ ਰੱਖੇਗਾ। ਉਹਨਾਂ ਨੇ ਇਹ ਵੀ ਕਿਹਾ ਕਿ ਆਉਣ ਵਾਲੀਆਂ 2024 ਦੀਆਂ ਲੋਕ ਸਭਾ ਵੋਟਾਂ ਤੋਂ ਪਹਿਲਾਂ ਪਹਿਲਾਂ ਸੰਘਰਸ਼ ਨੂੰ ਤਿੱਖਾ ਕਰਦੇ ਹੋਏ ਹੋਰ ਵੀ ਗੁਪਤ ਐਕਸ਼ਨ ਉਲੀਕੇ ਜਾਣਗੇ ਅਤੇ ਸਰਕਾਰ ਖਿਲਾਫ ਸੰਘਰਸ਼ ਨੂੰ ਹੋਰ ਤੇਜ਼ ਕੀਤਾ ਜਾਵੇਗਾ। ਇਹ ਸੀਗੀ 8736 ਮੁਲਾਜ਼ਮਾਂ ਦੀ ਕਹਾਣੀ। ਜੇਕਰ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦੇਵੋ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਧੰਨਵਾਦ ਜੀ।